ਅੰਤਿਮ ਅਰਦਾਸ ਜਿਹੜਾ ਲਫ਼ਜ਼ ਹੈ ਨਾ, ਅਰਦਾਸ ਕਹੋ, ਅੰਤਿਮ ਅਰਦਾਸ ਨਾ ਕਰੋ। ਕਿੰਨੀ ਉਹਨੇ ਜਾਨ ਮਾਰੀ, ਕਿੰਨੀ ਮਿਹਨਤ ਕੀਤੀ ਕਿ ਸਲਮਾਨ ਖਾਨ ਵੀ ਉਹਨੂੰ ਮਿਲਣ ਆਉਂਦੇ ਸੀ। ਇਸ ਕਰਕੇ ਮੈਂ ਕਿਹਾ ਸੀ ਉਹ ਇਕੱਠੇ ਹੋ ਕੇ ਅਖੰਡ ਪਾਠ ਜਾਂ ਸਹਿਜ ਪਾਠ ਰਖਾ ਕੇ।
ਸੰਗੀਤ ਸਮਰਾਟ ਚਰਨਜੀਤ ਅਹੂਜਾ ਸਾਹਿਬ ਨੂੰ ਅੱਜ ਪੂਰੀ ਦੁਨੀਆ ਦੇ ਵਿੱਚ ਜਿੱਥੇ ਯਾਦ ਕੀਤਾ ਜਾ ਰਿਹਾ ਤੇ ਚੰਡੀਗੜ੍ਹ ਵਿਖੇ ਸ਼ਰਧਾਂਜਲੀ ਵੀ ਦਿੱਤੀ ਜਾ ਰਹੀ ਹੈ। ਪਦਮ ਸ਼੍ਰੀ Hans raj Hans ਜੀ ਸਾਡੇ ਨਾਲ ਨੇ। ਅਗਰ ਅਹੂਜਾ ਸਾਹਿਬ ਬਾਰੇ ਗੱਲ ਕਰਨਾ, ਸੂਰਜ ਨੂੰ ਦੀਵਾ ਦਿਖਾਉਣ ਵਾਲੀ ਗੱਲ ਹੈ ਜੀ। ਕੀ ਕਹਿਣਾ ਚਾਹੁੰਦੇ ਹੋ? ਅੱਜ ਤਮਾਮ ਗਾਇਕ, ਗੀਤਕਾਰ, ਸੰਗੀਤਕਾਰ ਇਕੱਠੇ ਹੋਏ, ਉਹਨਾਂ ਨੂੰ ਯਾਦ ਕੀਤਾ ਗਿਆ, ਉਹਨਾਂ ਦੀਆਂ ਗੱਲਾਂ, ਉਹ ਪੁਰਾਣੇ ਕਿੱਸੇ ਯਾਦ ਕੀਤੇ ਗਏ ਔਰ ਤੁਹਾਡੇ ਨਾਲ ਵੀ ਕਾਫੀ ਨੇੜਤਾ ਸੀਗੀ, ਤੇ ਕੁਝ ਸਾਂਝਾ ਕਰਨਾ ਚਾਹੋਗੇ?
ਉੱਧਰ ਉਹਨਾਂ ਦਾ ਭੋਗ ਜਿਹੜਾ ਘਰ ਵੱਲੋਂ ਹੋਣਾ ਸੀ, ਹੋ ਗਿਆ ਸੀ, ਲੇਕਿਨ ਰੌਣੀ ਸਾਹਿਬ ਨੇ, ਸਰਦਾਰ ਮਲਕੀਤ ਸਿੰਘ ਰੌਣੀ ਸਾਹਿਬ ਜੋ ਬਜ਼ਾਤੇ ਖੁਦ ਆਰਟਿਸਟ ਨੇ ਬਹੁਤ ਅੱਛੇ, ਉਹਨਾਂ ਨੇ ਔਰ ਇਹਨਾਂ ਦੀ ਐਸੋਸੀਏਸ਼ਨ ਨੇ, Punjabi film producer, TV and ਫਿਲਮਾਂ ਦਾ ਜਿਹੜੀ ਐਸੋਸੀਏਸ਼ਨ ਹੈ, ਰਲ ਕੇ ਯਾਦ ਕੀਤਾ ਤੇ ਬਹੁਤ ਚੰਗਾ ਲੱਗਾ। ਮਾਪੇ ਤੈਨੂੰ ਰੱਜ ਰੋਣਗੇ ਪਰ ਬਹੁਤਾ ਰੋਣਗੇ ਦਿਲਾਂ ਦੇ ਜਾਨੀ। ਇਹ ਉਹ ਲੋਕ ਸੀਗੇ ਜਿਹੜੇ ਵੈਸੇ ਮੰਨਣ ਵਾਲੇ ਉਹਨਾਂ ਨੂੰ। ਤੇ ਅਹੂਜਾ ਸਾਹਿਬ ਦੀਆਂ ਗੱਲਾਂ ਖਤਮ ਨਹੀਂ ਹੋ ਸਕਦੀਆਂ। ਉਹ ਲੈਜੈਂਡ ਤੋਂ ਅੱਗੇ ਜੀਨੀਅਸ ਬਣ ਗਿਆ ਸੀ, ਬਹੁਤ ਵੱਡੀ ਹਸਤੀ ਸੀ। ਦੇਰ ਤੱਕ ਅਗਰ ਬੋਲਦੇ ਰਹੀਏ ਤੇ ਘੱਟ ਹੈ ਉਹਨਾਂ ਲਈ। ਅੱਜ ਉਹਨਾਂ ਦਾ ਸਾਰਾ ਪਰਿਵਾਰ, ਤੇ ਮੈਂ ਸਮਝਦਾ ਇਹ ਵੀ ਸਾਰਾ ਉਹਨਾਂ ਦਾ ਪਰਿਵਾਰ ਹੈ, ਜਿਹੜੇ ਲੋਕ ਉਹਨਾਂ ਨੂੰ ਮੰਨਦੇ ਨੇ, ਪਿਆਰ ਕਰਦੇ ਆ, ਸਾਡੇ ਵਰਗੇ ਉਹਨਾਂ ਦੇ ਆਸ਼ਿਕ ਹਨ। ਅੱਛਾ ਲੱਗਾ, ਬਹੁਤ ਅੱਛਾ ਲੱਗਾ ਕਿ ਉਹਨਾਂ ਨੂੰ ਯਾਦ ਰੱਖਣਾ ਚਾਹੀਦਾ। ਇਹ ਨਹੀਂ ਕਿ ਇੱਕ ਵਾਰੀ ਅੰਤਿਮ ਅਰਦਾਸ ਜਿਹੜਾ ਲਫ਼ਜ਼ ਹੈ ਨਾ, ਅਰਦਾਸ ਕਹੋ, ਅੰਤਿਮ ਅਰਦਾਸ ਨਾ ਕਰੋ। ਹਮੇਸ਼ਾ ਅਰਦਾਸ ਕਰਦੇ ਰਹੋ ਮਾਲਕ ਅੱਗੇ। ਠੀਕ ਹੈ ਜੀ।
ਤੁਸੀਂ ਇੱਕ ਗੱਲ ਕਹੀ ਸੀਗੀ, ਮੈਂ ਹੋਰ ਵੀ ਕਲਾਕਾਰਾਂ ਤੋਂ ਪੁੱਛੀ ਹੈ, ਤੁਸੀਂ ਕਿਹਾ ਸੀਗਾ ਸ਼ਾਇਦ ਪੰਜਾਬੀ ਇੰਡਸਟਰੀ ਨੂੰ ਨਜ਼ਰ ਲੱਗ ਗਈ ਕਿਸੇ ਦੀ, ਇਕੱਠੇ ਹੋਣਾ ਚਾਹੀਦਾ, ਅਰਦਾਸ ਕਰਨੀ ਚਾਹੀਦੀ ਹੈ, ਪੂਜਾ ਕਰਾਉਣੀ ਚਾਹੀਦੀ ਹੈ, ਪਾਠ ਰੱਖਣਾ ਚਾਹੀਦਾ। ਤੇ ਸਾਰੇ ਕਲਾਕਾਰ ਕਹਿ ਰਹੇ ਕਿ ਇੱਦਾਂ ਹੋਣਾ ਚਾਹੀਦਾ।
ਹਾਂਜੀ, ਮੈਂ ਬੇਨਤੀ ਕੀਤੀ ਸੀ ਮੀਡੀਆ 'ਚ ਕਿ ਕੋਈ ਨਾ ਕੋਈ ਤਾਂ ਵਜ੍ਹਾ ਹੈ ਨਾ, ਇੰਨਾ ਐਡੇ ਐਡੇ ਪਿਲਰ, ਐਡੇ ਐਡੇ ਲੋਕ, ਐਡੇ ਐਡੇ ਸਤੰਭ ਗਿਰ ਰਹੇ ਆ। ਅਜੇ ਇੱਕ ਸਦਮੇ ਚੋਂ ਨਿਕਲਦੇ ਆ, ਦੂਜਾ ਸ਼ੁਰੂ ਹੋ ਜਾਂਦਾ।
ਰਾਜਵੀਰ Jawanda ਸੀਵਾ ਠੰਡਾ ਨਹੀਂ ਹੁੰਦਾ ਤੁਹਾਡੇ ਜਲੰਧਰ ਦੇ।
ਭੱਲਾ ਸਾਹਿਬ ਚਲੇ ਗਏ, ਜਸਵਿੰਦਰ ਭੱਲਾ ਸਾਹਿਬ, ਫਿਰ ਉਸਤਾਦ ਚਰਨਜੀਤ ਅਹੂਜਾ, ਰਾਜਵੀਰ ਜੋ ਤਸਵੀਰ ਸੀ, ਮੈਂ ਉਹਨਾਂ ਨੂੰ ਉੱਦਣ ਕਿਹਾ ਸੀ, ਮੈਂ ਕਿਹਾ ਇਹ ਪੰਜਾਬੀਅਤ ਦਾ ਤੇ ਖੂਬਸੂਰਤੀ ਦਾ ਮੁਜੱਸਮਾ ਤੁਰਿਆ ਫਿਰਦਾ ਸੀ, ਉਹ ਨਜ਼ਰ ਲੱਗ ਗਈ। ਫਿਰ ਸਾਡੇ ਜਲੰਧਰ Ghuman ਸਾਹਿਬ, ਕਮਾਲ ਆਦਮੀ, ਉਹ ਕਿੰਨੀ ਉਹਨੇ ਜਾਨ ਮਾਰੀ, ਕਿੰਨੀ ਮਿਹਨਤ ਕੀਤੀ ਕਿ ਸਲਮਾਨ ਖਾਨ ਵੀ ਉਹਨੂੰ ਮਿਲਣ ਆਉਂਦੇ ਸੀ ਕਿ ਤੂੰ ਕੀਤਾ ਕੀ ਹੈ, ਇਸ ਕਿਸਮ ਦੀ ਬਾਡੀ ਬਣਾਈ। ਤੇ ਭੰਗ ਦੇ ਪਹਾੜੇ ਹੀ ਹੋ ਗਏ। ਕੋਈ ਸਮਝ ਨਹੀਂ ਲੱਗ ਰਹੀ ਕਿ ਇਹ ਕਿੱਥੇ ਅਣਗਹਿਲੀ ਹੋ ਰਹੀ ਆ ਜਾਂ ਮਾਲਕ ਨਾਰਾਜ਼ ਆ। ਇਸ ਕਰਕੇ ਮੈਂ ਕਿਹਾ ਸੀ ਉਹ ਇਕੱਠੇ ਹੋ ਕੇ ਕੋਈ ਟੂਣਾ ਟੱਪੜਾ, ਕੋਈ ਇਹ ਤਾਂ ਨਹੀਂ ਚੱਲਣਾ ਹੁਣ, ਹੁਣ ਤਾਂ ਸਾਇੰਟੀਫਿਕ ਯੁੱਗ ਹੈ। ਲੇਕਿਨ ਅਖੰਡ ਪਾਠ ਜਾਂ ਸਹਿਜ ਪਾਠ ਰਖਾ ਕੇ ਮਾਲਕ ਤੋਂ ਮਾਫੀ ਮੰਗੋ, ਸੱਚੇ ਪਾਤਸ਼ਾਹ ਅੱਗੇ ਅਪੋਲੋਜਾਈਜ਼ ਕਰੋ ਜੇ ਕੋਈ ਗਲਤੀ ਹੋ ਗਈ। ਅੱਗੇ ਇੱਦਾਂ ਕਰਦੇ ਹੁੰਦੇ ਸੀ ਲੋਕ, ਹੁਣ ਹਟ ਗਏ ਕਰਨਾ, ਕਰਨਾ ਚਾਹੀਦਾ ਹੈ।
ਕਹਿ ਰਹੇ ਕਿ 2025 ਪੰਜਾਬੀ ਇੰਡਸਟਰੀ ਦੇ ਲਈ ਕਹਿ ਰਹੇ ਬਿਲਕੁਲ ਚੰਗਾ ਨਹੀਂ ਹੈਗਾ। ਕਹਿ ਰਹੇ ਜਿੰਨਾ ਵੱਡਾ ਘਾਟਾ 2025 ਦੇ ਵਿੱਚ ਹੋਇਆ, ਕਹਿ ਰਹੇ ਕਿ ਕਦੇ ਨਾ ਪੂਰਾ ਹੋਣ ਵਾਲਾ ਘਾਟਾ।
ਬਹੁਤ ਜ਼ਿਆਦਾ ਵੱਡੇ ਵੱਡੇ ਬੰਦੇ ਚਲੇ ਗਏ, ਵੱਡੇ ਵੱਡੇ ਬੰਦੇ ਚਲੇ ਗਏ ਹੈ। ਠੀਕ ਹੈ, thank you.
ਤੇ ਬਿਲਕੁਲ ਪਦਮ ਸ਼੍ਰੀ ਹੰਸਰਾਜ ਹੰਸ ਜੀ ਸਾਡੇ ਨਾਲ ਸੀਗੇ ਤੇ ਉਹਨਾਂ ਨਾਲ ਗੱਲਬਾਤ ਕੀਤੀ ਹੈ। ਸੰਗੀਤ ਸਮਰਾਟ ਚਰਨਜੀਤ ਆਹੂਜਾ ਸਾਹਿਬ ਨੂੰ ਸ਼ਰਧਾਂਜਲੀ ਜਿਹੜੀ ਹੈ ਚੰਡੀਗੜ੍ਹ ਵਿਖੇ ਦਿੱਤੀ ਜਾ ਰਹੀ ਹੈ। ਤਮਾਮ ਗੀਤਕਾਰ, ਸੰਗੀਤਕਾਰ, ਗਾਇਕ ਇੱਥੇ ਇਕੱਠੇ ਹੋਏ ਨੇ, ਅਦਾਕਾਰ ਇੱਥੇ ਇਕੱਠੇ ਹੋਏ ਨੇ। ਗੱਲਬਾਤ ਕੀਤੀ ਹੈ। ਸਾਰੀ ਗੱਲਬਾਤ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਜਰਨਲਿਸਟ ਬਲਵਿੰਦਰ ਆਰਿਆ ਦੇ ਨਾਲ ਮੈਂ ਜੈ ਵਰਮਾ, ਚੈਨਲ ਸਤਰੰਗ ਦੇ ਲਈ। ਧੰਨਵਾਦ।